ਵਰੇ ਦੱਸੋ ਅੱਜ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਜਮ ਅਰੈਸਟ ਕੀਤੇ ਆ ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ ਇਹ ਤਿੰਨੇ ਮੁਜਮ ਜੋ ਉਹਨਾਂ ਵਿੱਚੋਂ ਦੋ ਮੁਜਮ ਹੈਗੇ ਰੋਹਿਤ ਤੇ ਚੀਕੂ ਐਂਡ ਪਾਲਸੋ ਇਹ ਲਾਰੈਂਸ ਮਿਸ਼ਰੋਈ ਗੈਂਗ ਨਾਲ ਐਸੋਸੀਏਟਡ ਨੇ ਜਸ ਸ਼ਰਾਜ ਕਾਲਾ ਕਾਕਾ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਹੈ ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਤਲ ਇਲੀਗਲ ਪਿਸਤਲ ਰਿਕਵਰ ਹੋਏ ਐ ਤੇ 26 ਦੇ ਕਰੀਬ ਜਿਹੜੇ ਰੋਂਗ ਰਿਕਵਰ ਹੋਏ ਐ ਆ ਜੋ ਰੋਹਿਤ ਰੁਪਜੀਕੂ ਤੇ ਉਸਪਾਸ ਹੋਇਆ ਆ ਇਹ ਲਾਰੈਂਸ 그룹 ਨਾਲ ਐਸੋਸੀਏਟਡ ਨੇ ਇਹ ਲੋਕਲ ਜੋ ਰਾਈਵਰੀ ਚੱਲ ਰਹੀ ਸੀਗੀ ਤੇਜਪਾਲ ਤੇ ਪਰੀਤ ਗੋੜਾ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੋਰੀ ਅਡੇ ਤੇ ਜਿਹਦੇ ਵਿੱਚ ਪਰੀਤ ਗੋੜਾ ਅਰੈਸਟ ਕੀਤਾ ਸੀਗਾ ਅਗਸਟ ਦੇ ਮਹੀਨੇ ਦੇ ਵਿੱਚ ਆਫਰੇ ਬ੍ਰੀਫ ਇੰਕਾਉਂਟਰ ਬਾਈ ਸੀਆਈਏ ਪਟਿਆਲਾ ਐਂਡ ਕਵਾਲੀ ਪਟਿਆਲਾ ਤੋਂ ਉਸ ਮਰਡਰ ਕਰਕੇ ਇਹਨਾਂ ਦੀ ਜਾਂਚ ਚੱਲ ਰਹੀ ਸੀ ਆਪਸ ਦੇ ਵਿੱਚ ਤੋਂ ਰੋਹਿਤ ਔਰ ਚੀਕੂ ਇਹ ਨਾ ਲਾਹੌਰਿਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਤੇ ਇੱਥੇ ਸੱਤ ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ سنگੀਨ ਅਪਰਾਧ 307 302 ਦੇ ਇੱਥੇ ਮਕਦਮੇ ਦਰਜ ਨੇ ਤੋ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲੌਰੈਂਸ ਬਿਸ਼ੋਈ ਗਾਇੰਦੇ ਤੇ ਇਹ ਚਾਰਿਆ ਸੀਗਾ ਕਿ ਜਿਹੜੇ ਕੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਆ ਉਹਨਾਂ ਤੇ ਸੁਪਾਲ ਸੁਖ ਨਾਲ ਮਿਲ ਕੇ ਫਾਇਰਿੰਗ ਕਰੇ ਯੂਸਫਪਾਲ ਸੁਖ ਹੈ ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਅ ਕ੍ਰਿਮੀਨਲ ਹਿਸਟਰੀ ਹੈ ਇੱਕ ਇਨਫੇਮਸ ਮਰਡਰ ਹੋਇਆ ਸੀ ਪੁਨਾ ਰੇੜੀ ਵਿਕੇ ਜਿਹਦੇ ਵਿੱਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ ਉਹਦੇ ਚ ਇਹ ਦੋਸ਼ੀ ਹੈ ਤੇ ਅੱਜਕੱਲ ਬੇਲ ਤੇ ਹੈ ਉਹ ਇਹ ਦੋਨਾਂ ਨੇ ਮਿਲ ਕੇ ਮਧ ਪ੍ਰਦੇਸ਼ ਤੋਂ ਦੋ ਵੈਪਨ ਲਿਆਉਂਦੇ ਵੈਪਨ ਨੇ ਅਗੇ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗਾ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਉਹ ਐ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈਏ ਪਟਿਆਲਾ ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਵਰਡ ਕੀਤਾ। ਤੇ ਜੋ ਜਸ਼ਨ ਸ਼ਰਾਜ ਕਾਕਾ ਉਹ ਪਰੀਤ ਗੋਲਾ ਦਾ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਇੰਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ ਜਿਹਦੇ ਚੋਂ ਅਰੈਸਟ ਹੋਇਆ ਸੀਗਾ ਜਿਹਦੇ ਚੋਂ ਜੇਲ੍ਹ 'ਚ ਹੈ। ਕਾ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰਾਉਂਡ ਮਿਲੇ ਆ ਅ ਤੋ ਟੋਟਲ ਕੋਲੇ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰਾਉਂਡ ਰਿਕਵਰ ਹੋਏ ਆ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਆ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ ਸਰ ਲੋਕਲ ਨੇ ਇਹ ਵੈਪਨ ਜਿਹੜੇ ਇਹ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਕੂ ਐਂਡ ਸੁਖਾ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਕਿ ਕਿਥੋਂ ਲੈ ਕੇ ਆਇਆ ਉਹ ਅਸੀਂ ਡਿਸਆਊਟ ਕਰ ਸਰ ਕੋਈ ਚੇਨ ਹੈ ਜਾਂ ਕੋਈ ਸਿਸਟਮ ਹੈ ਕਿਉਂਕਿ ਇਸ ਤਰ੍ਹਾਂ ਵੈਪਨ ਇੱਥੇ ਪਹੁੰਚ ਜਾਂਦਾ ਆਟੋਮੈਟਿਕ ਤਾਈਪ ਦੇ ਲੱਗ ਰਹੇ ਨੇ ਮਤਲਬ ਪਹਿਲਾਂ ਹੁੰਦਾ ਸੀ ਵੀ ਜਦੋਂ ਮਿਲਦੇ ਸੀ ਵੈਪਨ ਤਾਂ ਅਸੀਂ ਨਾ ਉਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸਪਲਾਈਅਰ ਹੈਗਾ ਬੇਸਿਕਲੀ ਜੋ ਇਹ ਜਿਹੜੇ ਵੈਪਨ ਇੱਥੇ ਆ ਰਹੇ ਨੇ ਤੇ ਵਕ ਵਕ ਕਟਨਾਵਾ ਨੂੰ ਅੰਜਾਮ ਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਜੋ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁਸ਼ਗੀਸ਼ ਦੇ ਵਿੱਚ ਵੀ ਮੰਨਿਆ ਤੇ ਸਾਨੂੰ ਕੁਝ ਇਨਵੈਸਟੀਗੇਸ਼ਨ ਚ ਐਵਿਡੈਂਸ ਵੀ ਮਿ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂ। ਠੀਕ ਹੈ। ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਅ ਚੀਕੂ ਐਂਡ ਸੁਖ ਇਹ ਨਵਲੋਹਰੀਆ ਨਵਲੋਹਰੀਆ ਜੋ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਦੋਸ਼ੀ ਹੈ। ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ। ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 307 ਦਾ ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀਗਾ। ਉਹਦੇ ਕਰਕੇ ਇਹ ਦੀ ਐਸੋਸੀਏਸ਼ਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋਈ ਹੈ। ਜੋ ਦੂਸਰਾ ਦੋਸ਼ੀ ਹੈ ਕਾਕਾ ਦਸ਼ਰਾਜ ਇਹ ਰਾਜੀ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚਾ ਬਿਕੋਜ਼ ਆਫ ਤਰਨੁ ਪੁਨੀਤ ਗੋਲਾ ਤੇ ਤਰਨੁ ਇਹ ਰਾਜੀ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਇਹਨਾਂ ਦੀ ਰਾਈਵਲਰੀ ਹੈ ਦੇਖੀ ਪੁਨੀਤ ਗੋਲਾ ਤੇ ਤੇਜਪਾਲ ਤੇ ਚੀਕੂ ਤੇਜਪਾਲ ਤੇ ਚੀਕੂ ਇਕੱਠੇ ਸੀਗੇ ਪੁਨੀਤ ਗੋਲਾ ਤੇ ਉਹਦੇ ਸਾਥੀ ਇੱਕ ਤਰਫ ਸੀਗੇ ਤਾਂ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਸਰ ਜੀ ਦਾ ਮੱਧ ਪ੍ਰਦੇਸ਼ ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਟਰੈਕ ਆਊਟ ਕਰਾਂਗੇ ਕੌਣ ਕੌਣ ਇਹਦੇ ਇਨਵੋਲਡ ਹੈ ਫਰਦਰ ਕੀ ਕਿਹੜੀ ਚੇਨ ਵੈਪਨ ਦੀ ਚਲਦੀ ਹੈ ਤੇ ਕੋਰ ਕੌਣ ਕੌਣ ਹੋਰ ਇਹਨਾਂ ਨੂੰ ਸਪੋਰਟ ਕਰ ਰਿਹਾ ਹੈ ਤਾਂ ਲੱਗਦਾ ਹੈ ਕਿ ਚੱਲ ਰਹੇ ਨੇ ਪਟਿਆਲਾ 'ਚ ਸਾਡੀ ਪਹਿਲੀ ਟੈਂਡੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜਦੋਂ ਵੀ ਆਈ ਹੈ ਤਾਂ ਸਾਡੀ ਡਰਾਈ ਹੁੰਦੀ ਹੈ ਕਿ ਉਹਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਜਾਵੇ ਸਰ ਇੱਕ ਕਮੇਟੀ 'ਚ ਅਸੀਂ ਜੋ ਚੀਕੂ ਐਂਡ ਸੁਖਾ ਹੈ ਸਨੌਰ ਏਰੀ ਅਰੈਸਟ ਹੋਏ ਨੇ ਸਨੌਰ ਯੂਨੀਵਰਸਿਟੀ ਤੋਂ ਅਰੈਸਟ ਹੋਇਆ ਹੈਗਾ ਜੋ ਜਸ਼ਰਾਜ ਹੈ ਇਹ ਡੀਅਰਪਾਡ ਦੇ ਕੋਲੋਂ ਡਕਾਲਾ ਚੌਕੀ ਪਲੇਗੜੀ ਉੱਤੇ ਅਰੈਸਟ ਹੋਇਆ ਹੈ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜਾ ਹੈ ਕਿ ਜੋ ਜੀਪੂ ਤੇ ਜਸ਼ਨੇ ਸੁਖਨੇ ਪਲਾਨ ਕੀਤਾ ਸੀ ਕਿ ਅਸੀਂ ਜੋ ਫਰੀਦ ਗੋਲਾ ਹੈ ਉਹ ਜੇਲ੍ਹ ਚ ਹੈ ਪਰ ਉਹਦੇ ਜਿਹੜੇ ਸਾਥੀ ਬਾਹਰ ਨੇ ਉਹਨਾਂ 'ਚੋ ਕਿਸੇ ਨਾ ਕਿਸੇ ਦੇ ਅਟੈਕ ਕਰਕੇ ਉਹਨਾਂ ਨੂੰ ਮਾਰੀ ਤੇ ਤੇਜਪਾਲ ਦੇ ਮਰਡਰ ਦਾ ਬਦਲਾ ਲਿਆ